ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਹੈ ਤੁਹਾਡਾ। ਅੱਜ ਦੀ ਵਿਜ਼ਿਟ ਪਿੰਡ ਬਹਾਦਰ ਨਗਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਅਵਤਾਰ ਦੇ ਘਰ ਪਹੁੰਚ ਚੁੱਕੇ, ਨਿੱਕੇ ਵਪਾਰੀ ਦੇ। ਵਪਾਰ ਲਾਈਨ ਦਾ ਕਾਰੋਬਾਰ ਹੈ। ਰੂਟੀਨ ਚ ਡੰਗਰ ਇਹਨਾਂ ਕੋਲ ਆਉਂਦੇ ਰਹਿੰਦੇ ਆ, ਕੋਈ ਤੋਕੜ ਗੱਭਣ ਤੋਕੜਾਂ ਖਾਸ ਕਰਕੇ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਲਾਈਕ ਕਰਿਓ, ਅੱਗੇ ਤੱਕ ਪਹੁੰਚਾਇਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜੇ। ਆਪਣੀ ਪੂਰੀ ਪੂਰੀ ਨਰਖ ਪਰਖ ਕਰਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਫਰਜ਼ ਬਣਦਾ, ਸਾਡੀ ਬੇਨਤੀ ਨੂੰ ਪ੍ਰਵਾਨ ਕਰਿਆ ਕਰੋ। ਆਓ ਲਈਏ ਵਧੇਰੇ ਜਾਣਕਾਰੀ ਵੀਰ ਤੋਂ। ਅਵਤਾਰ ਸਿੰਘ ਜੀ, ਕੀ ਹਾਲ ਜੀ?
ਵਧੀਆ ਵੀਰ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਠੀਕ ਹੈ। ਉਹ ਮਾਲ ਫਿਰ ਉਦਣ ਵਾਲਾ ਵਿਕ ਗਿਆ?
ਵਿਕ ਗਿਆ।
ਲਾਲਾ ਲਾਲਾ ਹੋਈ?
ਉਦਣ ਹੀ ਵਿਕ ਗਿਆ, ਬੜਾ ਫੋਨ ਆਇਆ।
ਲਾਲਾ ਲਾਲਾ ਹੋ ਗਈ ਪੂਰੀ। ਫੋਨ ਕਿੰਨੀ ਵਾਰ ਚਾਰਜ ਕੀਤਾ?
ਲਾ ਹੀ ਦਿੱਤਾ ਦੋ ਤਿੰਨ ਵਾਰੀ। ਤੁਹਾਨੂੰ ਤਾਂ ਕੱਲ੍ਹ ਵੀ ਆਖਿਆ ਆ ਜਾਓ, ਤੁਸੀਂ ਆਏ ਨਹੀਂ ਤੇ।
ਚਲੋ ਜੀ, ਇਦਾਂ ਹੀ ਸਮੇਂ ਦੇ ਹਿਸਾਬ ਨਾਲ ਹੀ ਆ। ਇੱਕ ਰਹਿ ਗਈ ਫਿਰ?
ਇੱਕ ਹੀ ਰਹਿ ਗਈ, ਇੱਕ ਹੈਗੀ, ਉਹ ਵੀ ਵਿਕ ਗਈ ਉਹ।
ਉਹ ਵਿਕ ਗਈ, ਉਧਰ ਬੱਧੀ ਆ। ਚਲੋ, ਜਿਹੜੀ ਵਿਕ ਹੀ ਗਈ ਉਹਨੂੰ ਆਪਾਂ ਨੂੰ ਕੀ ਵਿਖਾਉਣਾ ਹੈ।
ਹਾਂ, ਉਹ।
ਤੇ ਇਹ ਕਿੰਨਵਾਂ ਸੂਆ?
ਇਹ ਦੂਜਾ ਕਿਲੋ ਭਾਵੇਂ ਤੀਜਾ ਕਿਲੋ।
ਤੀਜਾ ਸੂਆ ਹੈ। ਕਿੰਨਾ ਦੁੱਧ ਹੋਊ?
ਇਹਦੇ ਥੱਲੇ? ਇਹਦੇ ਥੱਲੇ ਦੁੱਧ ਹੋਊਗਾ ਕੋਈ 7 ਕਿਲੋ ਗਿਣ ਲਓ।
ਅੱਛਾ। ਤੇ ਥਣ ਬਹੁਤ ਸੋਹਣਾ ਲੱਗਾ ਹਨਾ?
ਹਾਂ, ਥਣ ਥੁਣ ਐਨ ਜੂੜ ਪਾਉਣ ਦੀ ਵੀ ਨਹੀਂ ਲੋੜ।
ਥੱਲੇ ਇਤਰੇ ਬਹਿ ਜੀਦਾ?
ਏਦਾਂ ਹੀ ਭਾਵੇਂ ਬਹਿ ਜਾਓ।
ਅੱਛਾ। ਲਓ ਜੀ, ਮਾਰ ਦਿਓ ਇੱਕ ਇੱਕ ਧਾਰ। ਲਓ ਸੱਜਣੋ, ਲਓ ਜੀ। ਚਲੋ ਜੀ, ਮਗਰੋਂ ਮਾਰ ਦਿਓ। ਫੇਰ ਵੀ ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ।
ਏਦਾਂ ਹੀ।
ਠੀਕ ਹੈ ਜੀ। ਤੇ ਖੋਲ੍ਹ ਕੇ ਤੋਰਾ ਚੈੱਕ ਕਰਾਈਏ। ਲਓ ਭਾਈ ਸੱਜਣੋ, ਥਣ ਥੂਣ ਆ ਬਹੁਤ ਸੋਹਣਾ ਲੱਗਾ। ਤੇ ਤੀਜਾ ਸੂਆ ਗਿਣ ਲਓ, ਠੀਕ ਆ। ਤੇ ਮੁੱਲ ਜਾਇਜ਼ ਹੁੰਦੇ ਆ। ਲਓ ਜੀ, ਤੋਰਾ ਤਾਰਾ ਚੰਗਾ ਲੱਗਾ। ਲਾਇਆ ਜੀ। ਲਓ ਜੀ। ਫੇਸ ਕੁਆਲਿਟੀ ਦੇਖ ਲਓ। ਥਣ ਲੇਵਾ ਜਿੰਨਾ ਵੀ ਹੈਗਾ ਸੱਜਣੋ ਪੱਧਰ ਆ, ਇੱਕੋ ਜਿਹਾ। ਥਣ ਥੂਣ ਮਗਰੋਂ ਲੱਗੇ। ਠੀਕ ਹੈ ਜੀ।
ਸਾਊ ਸੀਲ।
ਸਾਊ ਠੰਡੀ ਸੀਲ ਆ, ਵੰਗਾ ਵੁੰਗਾ ਪਾਉਣ ਦੀ ਵੀ ਨਹੀਂ ਲੋੜ ਹਨਾ?
ਲੋੜ ਨਹੀਂ ਵੰਗਾ ਪਾਉਣ ਦੀ, ਏਦਾਂ ਹੀ।
ਹਾਂ। ਕਿੰਨੇ ਦੀ ਦੇ ਦਈਏ?
ਤੁਸੀਂ ਦੱਸ ਦਿਓ ਕਿੰਨੇ ਦੀ।
ਸਾਡੇ ਆਖੇ ਤੇ ਰਹਿਣੇ ਨਹੀਂ ਤੇ।
15,000 ਦੀ ਮੈਂ ਤੈਨੂੰ ਦੇ ਦਈਏ।
ਦੇ ਦਾਂਗੇ।
ਹੋਰ ਹੋ ਜੂ ਹਜ਼ਾਰ?
ਹੋ ਜੀ।
14 ਦੇ ਦਈਏ।
14 ਦੇ ਦਾਂਗੇ।
ਠੀਕ ਹੈ। Mobile number?
Mobile number screen ਤੇ ਲਾ ਦਿਓ।
ਤੇ ਪਿੰਡ ਨਾਮ?
ਪਿੰਡ ਬਹਾਦਰ ਨਗਰ।
ਹਾਂਜੀ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਨਾਮ?
ਅਵਤਾਰ ਸਿੰਘ।
ਠੀਕ ਹੈ। ਲਓ ਬਈ ਸੱਜਣੋ, ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ। ਅਵਤਾਰ ਸਿੰਘ ਕਹਿੰਦਾ ਕਿ 7 ਕਿਲੋ ਦੁੱਧ ਆ, ਥਣ ਥੁਣ ਚੰਗਾ, ਚੰਗੀ ਸੀਲ ਸਲਾਗ ਆ ਤੇ 14,000 ਦੀ ਜਿਹੜੀ ਦਿੱਤੀ ਜਾਊਗੀ।
ਇੰਨਾ ਬਹਿ ਜਾਓ ਭਾਵੇਂ।
ਸੋਹਣੀ ਵੈੜ। ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।